ਹਾਂਜੀ ਐਮਐਲਏ ਸਾਹਿਬ, ਅੱਜ ਕਿਹੜੀ ਪੰਚਾਇਤ ਤੁਹਾਡੇ ਨਾਲ ਇੱਥੇ ਆਣ ਕੇ ਜੁਆਇਨ ਕੀਤੀ ਆ ਤੇ ਕਿੱਦਾਂ ਆਏ ਨੇ ਇੱਥੇ ਜੀ?
ਅੱਜ ਪਿੰਡ ਮਹਾਲਮ ਦੀ ਜਿਹੜੀ ਸਮੁੱਚੀ ਪੰਚਾਇਤ ਹੈ, ਜਿਨ੍ਹਾਂ ਦੇ ਸਰਪੰਚ ਸਾਹਿਬ ਸਰਦਾਰ ਸੁਖਦੇਵ ਸਿੰਘ, ਇਹਨਾਂ ਦੇ ਨਾਲ ਮੈਂਬਰ ਪੰਚਾਇਤ ਜਰਨੈਲ ਸਿੰਘ, ਜਗਤਾਰ ਸਿੰਘ, ਬਲਜੀਤ ਸਿੰਘ, ਦਲਜੀਤ ਸਿੰਘ, ਬਲਵੰਤ ਸਿੰਘ ਔਰ ਜਿਹੜੇ ਪਿੰਡ ਦੇ ਮੋਹਤਬਰ ਸਾਡੇ ਰਿਸਪੈਕਟੇਬਲ ਹੈਗੇ ਨੇ, ਮੇਰਾ ਵੀਰ ਸੁਖਪਾਲ ਸਿੰਘ ਔਰ ਸਾਡੇ ਸਵਰਨ ਸਿੰਘ, ਖੰਗਰਾ ਵਾਲੀ ਬਸਤੀ ਤੋਂ ਸਾਬਕਾ ਸਰਪੰਚ ਸਾਹਿਬ ਸਾਡੇ ਲਖਵੀਰ ਸਿੰਘ ਜੀ ਔਰ ਸੁਖਮੰਦਰ ਸਿੰਘ ਸ਼ਾਂਤ ਔਰ ਮੇਰਾ ਵੀਰ ਗੁਰਨਾਮ ਸਿੰਘ ਮਹਾਲਮ, ਇਹਨਾਂ ਸਾਰਿਆਂ ਦੀ ਪ੍ਰੇਰਣਾ ਸਦਕਾ ਅੱਜ ਇਹ ਜਿਹੜੀ ਮਹਾਲਮ ਪਿੰਡ ਦੀ ਪੰਚਾਇਤ ਹੈ, ਇਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਹੈ। ਮੈਂ ਸਮੁੱਚੀ ਪੰਚਾਇਤ ਨੂੰ ਦਿਲ ਦੀ ਗਹਿਰਾਈਆਂ ਨਾਲ ਜੀ ਆਇਆਂ ਕਹਿੰਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਅਗਵਾਈ ਹੇਠ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ, ਮੈਨੂੰ ਪੂਰੀ ਉਮੀਦ ਹੈ ਕਿ ਇਹ ਮਹਾਲਮ ਦੀ ਪੰਚਾਇਤ ਉਹਨਾਂ ਜਿਹੜੀ ਉਸ ਮੁਹਿੰਮ ਦੇ ਵਿੱਚ ਇਹ ਆਪਣਾ ਪੂਰਾ ਹਿੱਸਾ ਪਾਉਣਗੇ। ਔਰ ਇਸ ਤੋਂ ਪਹਿਲਾਂ ਇਹ ਜਿਹੜੀ ਪੰਚਾਇਤ ਹੈ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਸੀ ਔਰ ਜਦੋਂ ਇਹ ਪੰਚਾਇਤ ਚੁਣੀ ਗਈ ਸੀ, ਕਿਉਂਕਿ ਆਮ ਆਦਮੀ ਪਾਰਟੀ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਸੀ, ਉਹ ਨਿਰਪੱਖ ਹੋਈਆਂ ਸੀ, ਲੋਕਤੰਤਰ ਤਰੀਕੇ ਨਾਲ ਹੋਈਆਂ ਸੀ ਔਰ ਬਕਾਇਦਾ ਇਹ ਉਦਾਹਰਨ ਹੈ ਸਾਰੇ ਦਿਹਾਤੀ ਹਲਕੇ ਦੇ ਵਿੱਚ, ਜਿਹੜੀ ਮਹਾਲਮ ਦੀ ਪੰਚਾਇਤ ਹੈ, ਉਹ ਅਕਾਲੀ ਦਲ ਦੀ ਚੁਣੀ ਗਈ ਸੀ। ਤੇ ਅੱਜ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਇਹ ਜਿਹੜੀ ਪੰਚਾਇਤ ਹੈ, ਇਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਈ ਹੈ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਇਹਨਾਂ ਨੂੰ ਪੂਰਾ ਵਿਸ਼ਵਾਸ ਦਿੰਦਾ ਕਿ ਸਰਪੰਚ ਸਾਹਿਬ, ਸਮੂਹ ਮੈਂਬਰ ਪੰਚਾਇਤ ਸਾਹਿਬਾਨ ਔਰ ਜਿੰਨੇ ਵੀ ਸਾਥੀ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਹੈਗਾ, ਉਹ ਦਿੱਤਾ ਜਾਏਗਾ।
ਜਿਹੜੇ ਪਿੰਡ ਦੇ ਇਹਨਾਂ ਨੇ ਵਿਕਾਸ ਜਿਹੜੇ ਰੁਕੇ ਹੋਏ ਸੀ ਜਾਂ ਕੋਈ ਸੀ, ਉਹਨਾਂ ਦੇ ਬਾਰੇ ਜੋ ਇਹਨਾਂ ਨੇ ਦੱਸੇ ਜੀ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਰੰਗਲਾ ਪੰਜਾਬ ਮਿਸ਼ਨ ਦੇ ਤਹਿਤ ਪੰਜਾਬ ਦੇ ਵਿੱਚ ਚੌਤਰਫਾ ਵਿਕਾਸ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਔਰ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਵੀ ਤੁਸੀਂ ਵੀ ਦੇਖਦੇ ਹੋ, ਆਏ ਦਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਨੀਂਹ ਪੱਥਰ ਜਾਂ ਉਦਘਾਟਨ ਚੱਲ ਰਹੇ ਨੇ। ਮਹਾਲਮ ਪਿੰਡ ਜਿਹੜਾ ਹੈਗਾ, ਕਿਉਂਕਿ ਇੱਥੇ ਗਰੀਬ ਤਬਕਾ ਬਹੁਤ ਹੈ। ਮੈਂ ਬਹੁਤ ਵਾਰੀ ਇਸ ਪਿੰਡ ਦੇ ਵਿੱਚ ਗਿਆ ਔਰ ਦੁੱਖ ਹੁੰਦਾ ਇਸ ਗੱਲ ਦਾ ਕਿ ਇਸ ਪਿੰਡ ਵੱਲ ਕਿਸੇ ਵੀ ਰਾਜਨੀਤਿਕ ਪਾਰਟੀ ਜਾਂ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਸਿਰਫ ਇੱਥੋਂ ਦੇ ਲੋਕਾਂ ਨੂੰ ਇਕੱਲਾ ਵੋਟਰ ਸਮਝਿਆ। ਮੇਰੀ ਇਹ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਮਹਾਲਮ ਪਿੰਡ ਦੇ ਵਿੱਚ ਸਾਡੇ ਸਰਪੰਚ ਸਾਹਿਬ ਦੀ ਅਗਵਾਈ ਵਿੱਚ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਪਿੰਡ ਮਹਾਲਮ ਦੀ ਟੀਮ ਹੈ, ਉਹਨਾਂ ਦੇ ਤਾਲਮੇਲ ਦੇ ਨਾਲ ਅਸੀਂ ਮਹਾਲਮ ਪਿੰਡ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਾਂਗੇ। ਫਿਲਹਾਲ ਅੱਜ ਕਿਉਂਕਿ ਪਿੰਡ ਵਾਸੀ ਕੁਝ ਮੰਗਾਂ ਵੀ ਮੇਰੇ ਸਾਹਮਣੇ ਰੱਖੀਆਂ ਨੇ ਤੇ ਅੱਜ ਜਿਹੜੀ ਹੈਗੀ ਹੈ ਇੱਕ 10 ਲੱਖ ਰੁਪਏ ਦੀ ਜਿਹੜੀ ਮੈਂ ਗ੍ਰਾਂਟ ਹੈ, ਉਹ ਮੈਂ ਮਹਾਲਮ ਪਿੰਡ ਵਾਸਤੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।